ਬੇਟਾ, ਮੇਰੀ ਗੱਡੀ ਦੀ ਬੈਟਰੀਆਂ ਚੋਰੀਆਂ ਹੋ ਗਈਆਂ ਪੰਜ ਦੀ।
ਰਿਕਸ਼ਾ ਕੌਣ ਚਲਾਉਂਦਾ?
ਮੈਂ ਚਲਾਨੀ ਆ।
ਹੋਇਆ ਕੀ ਸੀ?
ਬਸ ਰਾਤੀ ਅਸੀਂ ਸੁੱਤੇ ਆ, ਸਵੇਰੇ ਉੱਠ ਕੇ ਦੇਖਿਆ ਤੇ ਬੈਟਰੀਆਂ ਹੈ ਹੀ ਨਹੀਂ ਸੀਗੀਆਂ।
ਕਿੰਨੇ ਦਾ
ਦਸ ਹਜ਼ਾਰ ਦੀ ਇੱਕ ਬੈਟਰੀ, ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ। ਇੰਨੀ ਤਾਂ ਕਮਾਈ ਵੀ ਨਹੀਂ ਸੀਗੀ ਕਿ ਮੈਂ ਅੰਦਰ ਪੰਜਾਹ ਹਜ਼ਾਰ ਜੋੜ ਕੇ ਰੱਖਿਆ, ਮੈਂ ਫਟਾਫਟ ਕੱਢ ਕੇ ਲਗਾ ਲਾ ਤੇ ਕੰਮ ਕਰ ਲਵਾਂ।
ਆਂਟੀ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਸੁਸ਼ਮਾ ਹੈ ਬੇਟਾ।
ਜੀ, ਅਹ, ਹੋਇਆ ਕੀ ਹੈ? ਤੁਸੀਂ ਕੰਪਲੇਂਟ ਦੇ ਕੇ ਆਏ ਹੋ ਇੱਕ ਥਾਣੇ ਦੇ ਵਿੱਚ।
ਬੇਟਾ, ਮੇਰੀ ਗੱਡੀ ਦੀ ਬੈਟਰੀਆਂ ਚੋਰੀਆਂ ਹੋ ਗਈਆਂ ਪੰਜ ਦੀ।
ਗੱਡੀ ਕਿਹੜੀ ਹੈ?
ਮੇਰਾ ਈ ਰਿਕਸ਼ਾ ਹੈਗਾ ਵੇ।
ਜੀ, ਈ ਰਿਕਸ਼ਾ ਕੌਣ ਚਲਾਉਂਦਾ ਹੈ?
ਮੈਂ ਚਲਾਨੀ ਆ।
ਅੱਛਾ, ਹੋਇਆ ਕੀ ਸੀ?
ਬਸ ਰਾਤੀ ਅਸੀਂ ਸੁੱਤੇ ਆ, ਸਵੇਰੇ ਉੱਠ ਕੇ ਦੇਖਿਆ ਤੇ ਬੈਟਰੀਆਂ ਹੈ ਹੀ ਨਹੀਂ ਸੀਗੀਆਂ। ਗਲੀ ਦੇ ਚਾਰ ਪੰਜ ਘਰਾਂ ਦੇ ਵਿੱਚ ਉਹਨਾਂ ਨੇ ਨੱਟ ਬੋਲਟ ਲਾ ਕੇ ਸਭ ਦੇ ਗੇਟ ਬੰਦ ਕਰਤੇ ਸੀ, ਕੋਈ ਉੱਠੇ ਨਾ, ਕੋਈ ਪਤਾ ਨਾ ਲੱਗੇ, ਜੇ ਪਤਾ ਲੱਗੇ ਤਾਂ ਅਸੀਂ ਫੜੇ ਨਾ ਜਾਈਏ।
ਕਦੋਂ ਦੀ ਵਾਰਦਾਤ ਹੈ?
ਇਹ ਦਸ ਤਰੀਕ ਰਾਤ ਨੂੰ ਸੁੱਤੇ ਆ ਤੇ ਰਾਤ ਨੂੰ ਹੀ ਹੋਇਆ ਤਿੰਨ ਕੁ ਵਜੇ, ਸਵੇਰੇ ਸੱਤ ਵਜੇ ਸਾਨੂੰ ਪਤਾ ਲੱਗਾ।
ਜੀ, ਕੰਪਲੇਂਟ ਦੇ ਕੇ ਆਏ ਹੋ ਤੁਸੀਂ?
ਹਾਂਜੀ, ਦੇ ਕੇ ਆਈ ਹਾਂ।
ਜੀ, ਅ, ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਕੁਛ ਨਹੀਂ, ਕੋਈ ਆਇਆ ਹੀ ਨਹੀਂ ਉਹ।
ਜੀ, ਕਿੰਨੇ ਦਿਨ ਹੋ ਗਏ?
ਇਹ ਦਸ ਤਰੀਕ ਨੂੰ ਹੋਈ, ਅੱਜ ਚੌਦਾਂ ਤਰੀਕ ਹੋ ਗਈ ਬੇਟਾ।
ਚਾਰ ਦਿਨ ਹੋ ਗਏ।
ਹਾਂਜੀ, ਕੋਈ ਨਹੀਂ ਪੁੱਛੇਗੀ।
ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਪਹਿਚਾਣ ਹੋ ਪਾਈ ਹੈ ਕੌਣ ਨੇ ਬੰਦੇ?
ਪਹਿਚਾਣ ਨਹੀਂ ਹੋ ਪਾ ਰਹੀ, ਬੰਦੇ ਆ ਰਹੇ ਨੇ ਪਰ ਪਹਿਚਾਣ ਨਹੀਂ ਹੋ ਰਹੀ, ਮੂੰਹ ਬੰਨਿਆ ਹੋਇਆ ਵੇ। ਐਕਟਿਵਾ ਤੇ ਕੱਪੜਾ ਬੰਨ੍ਹ ਲਿਆ ਬੰਦੇ ਤੇ ਨੰਬਰ ਪਲੇਟ ਤੇ ਅੱਗੇ ਔਰ ਪਿੱਛੇ ਨੰਬਰ ਪਲੇਟ ਤੇ ਕੱਪੜਾ ਬੰਨਿਆ ਹੋਇਆ। ਹੈਗੇ ਮੁੰਡੇ ਨੇ, ਉਹ ਵੀ ਇੰਨਾ ਪਤਾ ਲੱਗਦਾ ਕਿ ਮਹੱਲੇ ਦੇ ਜਾਣ ਪਛਾਣ ਦੇ ਨੇ। ਜਦੋਂ ਚੱਕਦੇ ਪਏ ਨੇ ਤੇ ਗਲੀ ਦੇ ਕੁੱਤੇ ਉਹਨਾਂ ਦੇ ਆਲੇ ਦੁਆਲੇ ਘੁੰਮਦੇ ਪਏ ਨੇ।
ਸ਼ੱਕ ਹੈਗਾ ਕਿਸੇ ਤੇ?
ਸ਼ੱਕ ਹੁਣ ਮੂੰਹ ਬੰਨੇ ਤੇ ਮੈਂ ਕੀ ਕਰਾਂ ਬੇਟਾ? ਮੈਂ ਤਾਂ ਸਾਰਾ ਦਿਨ ਕੰਮ ਤੇ ਰਹਿੰਦੀ ਹਾਂ, ਮੈਂ ਘਰ ਹੀ ਨਹੀਂ ਹੁੰਦੀ, ਮੈਂ ਖੁਦ ਕਿਰਾਏ ਤੇ ਰਹਿੰਦੀ ਹਾਂ। ਕਿਸੇ ਨਾਲ ਮੈਂ ਜ਼ਿਆਦਾ ਰਿਲੇਸ਼ਨ ਰੱਖਦੀ ਨਹੀਂ, ਮਤਲਬ ਨਹੀਂ ਰੱਖਦੀ।
ਜੀ, ਘਰ ਦੇ ਵਿੱਚ ਕੌਣ ਕੌਣ ਹੈ?
ਮੈਂ ਔਰ ਮੇਰਾ ਬੇਟਾ। ਇਹ ਪਤਾ ਲੱਗ ਗਿਆ ਨਾ ਉਹਨਾਂ ਨੂੰ ਕਿ ਇਕੱਲੀ ਜਨਾਨੀ ਔਰ ਬੱਚਾ ਵੀ ਹੈ, ਕੁਛ ਕਰ ਨਹੀਂ ਸਕਦੀ। ਗੱਡੀ 'ਚ ਹੋਰ ਵੀ ਦੋ ਰਿਕਸ਼ੇ ਖੜੇ ਹੋਏ ਸੀ, ਉਹਨਾਂ ਦੇ ਨਹੀਂ, ਮੇਰੀ ਹੀ ਚੋਰੀ ਕੀਤੀ ਉਹਨਾਂ ਨੇ।
ਕਿੰਨੀਆਂ ਬੈਟਰੀਆਂ ਲੈ ਗਏ ਨੇ?
ਪੰਜ ਦੀ ਪੰਜ ਲੈ ਗਏ, ਪੰਜ ਬੈਟਰੀ ਦਾ ਸੀਗਾ।
ਕਿੰਨੇ ਦਾ ਨੁਕਸਾਨ ਹੋ ਗਿਆ?
ਦਸ ਹਜ਼ਾਰ ਦੀ ਇੱਕ ਬੈਟਰੀ ਹੈ, ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ। ਮੈਂ ਤਾਂ ਰੋਟੀ ਤੋਂ ਵੀ ਬਹਿ ਗਈ।
ਤੇ ਕਿਸ਼ਤਾਂ ਤੇ ਨੇ, ਕਿਸ਼ਤਾਂ ਤੇ ਗੱਡੀ?
ਹਾਂਜੀ, ਕਿਸ਼ਤਾਂ ਤੇ ਗੱਡੀ ਏ, ਰੋਜ਼ ਕਮਾਨੀ ਹਾਂ ਤਾਂ ਰੋਜ਼ ਖਾਂਦੀ ਹਾਂ, ਤਾਜ਼ੀ ਰੋਟੀ ਖਾਣੀ, ਤਾਜ਼ੀ ਕਮਾਣੀ। ਆ ਚਾਰ ਦਿਨਾਂ ਤੋਂ ਮੈਨੂੰ ਬਿਠਾ ਦਿੱਤਾ ਰੋਟੀ ਤੋਂ ਵੀ।
ਤੇ ਕੀ ਲੱਗਦਾ ਹੈ, ਇਕੱਲੇ ਕਮਾਉਣ ਵਾਲੇ ਹੋ, ਤੁਹਾਡੇ ਇਸੇ ਤੋਂ ਗੁਜ਼ਾਰਾ ਚੱਲ ਰਿਹਾ ਸੀ ਤੇ ਇਦਾਂ ਹੋ ਗਿਆ ਤੁਹਾਡੇ ਨਾਲ।
ਹਾਂਜੀ, ਬਹੁਤ ਦੁੱਖ ਲੱਗ ਰਿਹਾ। ਮੈਂ ਤੁਹਾਨੂੰ ਦੱਸਾਂ, ਮੈਂ ਤਾਂ ਇੱਕ ਰੋ ਨਹੀਂ ਪਾ ਰਹੀ ਸੀ, ਇੰਨਾ ਮੇਰਾ ਮਨ ਪਰੇਸ਼ਾਨ ਸੀ ਨਾ ਬਹੁਤ ਜ਼ਿਆਦਾ। ਰਾਤ ਸੁੱਤੀ ਤੇ ਸੁਪਨੇ 'ਚ ਮੈਂ ਬਹੁਤ ਜ਼ਿਆਦਾ ਰੋ ਰਹੀ, ਮੈਂ ਦਿਨੇ ਨਹੀਂ ਰੋ ਪਾਈ। ਮੈਂ ਆਪਣੇ ਬੱਚੇ ਦਾ ਮਨ ਦੇਖਾਂ, ਮੇਰਾ ਬੱਚਾ ਮੇਰਾ ਮੂੰਹ ਦੇਖੇ, ਕੀ ਕਰੀਏ ਹੁਣ, ਕਿੱਧਰ ਜਾਈਏ, ਕੀ ਕਰੀਏ, ਕਿੱਥੋਂ ਰੋਟੀ ਖਾਵਾਂਗੇ ਮੰਮੀ, ਕੀ ਕਰਾਂਗੇ? ਮੈਂ ਕਿਹਾ ਮੈਨੂੰ ਕੁਛ ਨਹੀਂ ਪਤਾ ਬੇਟਾ ਕੀ ਹੋਏਗਾ। ਇੰਨੀ ਤਾਂ ਕਮਾਈ ਵੀ ਨਹੀਂ ਸੀਗੀ ਕਿ ਮੈਂ ਅੰਦਰ ਪੰਜਾਹ ਹਜ਼ਾਰ ਜੋੜ ਕੇ ਰੱਖਿਆ, ਮੈਂ ਫਟਾਫਟ ਕੱਢ ਕੇ ਲਗਾ ਲਾ ਤੇ ਕੰਮ ਕਰ ਲਵਾਂ।
ਤੇ ਅ, ਜਦ ਚੋਰੀ ਕਰ ਰਹੇ ਸੀ ਉਦੋਂ ਕੋਈ ਆਵਾਜ਼ ਖੜਕਾ ਵਗੈਰਾ ਨਹੀਂ ਹੋਇਆ?
ਇਹਦਾ ਗੱਡੀ ਦਾ ਹੋਰਨ ਵੱਜਦਾ ਵੇ, ਪਹਿਲੇ ਵੱਜਿਆ ਵੇ ਹੋਰਨ, ਫਿਰ ਉਹਨਾਂ ਨੇ ਤਾਰ ਕੱਟ ਦਿੱਤੀ ਹੋਰਨ ਦੀ, ਇੱਕ ਵਾਰੀ ਵੱਜਣ ਤੇ ਹੀ ਕੱਟ ਦਿੱਤੀ।
ਜੀ, ਤੇ ਆਲੇ ਦੁਆਲੇ ਕਿਸੇ ਨੂੰ ਪਤਾ ਲੱਗਿਆ?
ਕਿਸੇ ਨੂੰ ਨਹੀਂ ਪਤਾ ਲੱਗਾ, ਸਵੇਰੇ ਸੱਤ ਵਜੇ ਸਭ ਨੂੰ ਪਤਾ ਲੱਗਾ। ਸਾਡੇ ਗੇਟ ਖੜਕਾਏ, ਬਾਹਰੋਂ ਬੰਦ ਕੀਤੇ ਹੋਏ ਸੀ ਰੱਸੀ ਲਾ ਕੇ, ਕਈਆਂ ਦੇ ਨੱਟ ਬੋਲਟ ਲਾਏ ਹੋਏ ਸੀ।
ਕੀ ਸ਼ਾਤਰ ਚੋਰ ਨੇ ਨਟ ਬੋਲਟ ਨਾਲ ਲੈ ਕੇ ਆਏ ਸੀ?
ਖਰੀਦ ਕੇ ਲਿਆਏ, ਨਵੇਂ ਨੱਟ ਬੋਲਟ ਲੱਗਦੇ ਪਏ ਬਿਲਕੁਲ। ਇਹ ਦਿਖਾਇਓ, ਆ ਪੂਰੇ ਨਵੇਂ ਨੱਟ ਬੋਲਟ ਨੇ ਦੁਕਾਨ ਤੋਂ ਖਰੀਦੇ ਹੋਏ, ਗੇਟਾਂ ਤੇ ਲਾਏ ਸੀ ਚਾਰ ਪੰਜ ਦਰਵਾਜ਼ੇ ਤੇ, ਜਿਹੜੇ ਮੇਰੇ ਨਾਲ ਲੱਗਦੇ ਆ।
ਸ਼ਾਤਰ ਚੋਰ ਨੇ?
ਸ਼ਾਤਰ ਹੀ ਹੈ।
ਤੇ ਹੁਣ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਤੋਂ?
ਜੇ ਕੋਈ ਕਾਰਵਾਈ ਬਣਦੀ ਹੈ ਤਾਂ ਕਰਨ, ਜੇ ਮੇਰੀ ਕੋਈ ਹੈਲਪ ਕਰ ਸਕਦਾ ਤਾਂ ਕਰ ਦੇਣ। ਮੇਰੇ ਤੋਂ ਲੈ ਨਹੀਂ ਪਾ ਰਹੀ, ਮੈਂ ਬੈਟਰੀਆਂ ਨਹੀਂ ਲੈ ਪਾ ਰਹੀ, ਮੈਂ ਬਹੁਤ ਦਿੱਕਤ ਵਿੱਚ ਹੋਈ ਪਈ ਹਾਂ। ਚੋਰ ਤਾਂ ਫੜੇ ਨਹੀਂ ਜਾਣੇ ਕਿਉਂਕਿ ਉਹਨਾਂ ਨੇ ਬੜੇ ਪੱਕੇ ਪੈਰ ਰੱਖੇ ਨੇ, ਸ਼ਕਲਾਂ ਨਹੀਂ ਦਿਖਦੀਆਂ ਪਈਆਂ, ਨਾ ਨੰਬਰ ਦਿਖ ਰਿਹਾ, ਕਿੱਥੋਂ ਫੜੀਏ ਅਸੀਂ? ਐਕਟਿਵਾ ਤੇ ਲੈ ਕੇ ਗਏ ਆ ਪੰਜ ਬੈਟਰੀਆਂ।
ਤੁਹਾਡੇ ਕੋਲ ਇੱਕ ਕੰਪਲੇਂਟ ਆਈ ਹੈ ਸੁਸ਼ਮਾ ਜੀ ਤੋਂ ਨਾਂ ਅ, ਸੁਸ਼ਮਾ ਜੀ ਦੇ ਨਾਂ ਤੋਂ ਕਿ ਆਟੋ ਦੀ ਬੈਟਰੀ ਚੋਰੀ ਹੋਈ ਹੈ। ਤੁਹਾਡੇ ਕੋਲ ਸੀਸੀਟੀਵੀ ਪਹੁੰਚ ਗਈ ਹੈ?
ਕਿੱਥੇ?
ਤੁਹਾਡੇ ਕੋਲ ਸੀਸੀਟੀਵੀ ਕੋਈ ਇਹਨਾਂ ਨੇ ਪ੍ਰੋਵਾਈਡ ਕਰਾਈ ਹੈ ਤੁਹਾਨੂੰ?
ਨਹੀਂ ਜੀ।
ਅੱਛਾ, ਕੋਈ ਅ, ਬੰਦੇ ਦੀ ਪਹਿਚਾਣ ਹੋਈ ਹੈ ਹੁਣ ਤੱਕ?
ਨਹੀਂ।
ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਹਾਂਜੀ?
ਕੋਈ ਕਾਰਵਾਈ ਹੁਣ ਤੱਕ ਅਮਲ ਦੇ ਵਿੱਚ ਲਿਆਂਦੀ ਗਈ? ਕੋਈ ਕੈਮਰੇ ਤੁਹਾਡੇ ਵੱਲੋਂ ਖੰਗਾਲੇ ਗਏ?
ਮੈਂ ਕਿਹਾ ਸੀ ਸੀ ਟੀ ਵੀ ਕੈਮਰੇ ਦੇਖ ਰਹੇ, ਉਹਦੇ ਲਾਗੇ ਹੈ ਨਹੀਂ ਸੀ।
ਹਾਂਜੀ।
ਹਾਂ।
ਤੇ ਇਹਨਾਂ ਵੱਲੋਂ ਇੱਕ ਸਾਨੂੰ ਵੀਡੀਓ ਪ੍ਰੋਵਾਈਡ ਕਰਾਈ ਗਈ ਹੈ, ਉਹਨਾਂ 'ਚ ਕੁਝ ਬੰਦੇ ਦਿ- ਅ, ਦਿਖ ਰਹੇ ਨੇ।
ਕਿਹੜੇ?
ਇਹਨਾਂ ਵੱਲੋਂ ਇੱਕ ਵੀਡੀਓ, ਹਾਂਜੀ, ਸੀਸੀਟੀਵੀ ਪ੍ਰੋਵਾਈਡ ਕਰਾਈ ਗਈ ਹੈ, ਉਹ 'ਚ ਅ, ਬੰਦੇ ਜਿਹੜੇ ਆ ਪਹਿਚਾਣ 'ਚ ਨਹੀਂ ਆ ਰਹੇ।
ਉਹ ਪਿੱਛੇ ਉਹ ਪਛਾਣ 'ਚ ਨਹੀਂ ਆ ਰਹੇ ਬੰਦੇ।
ਲਾਗੇ ਛਾਗੇ ਤੁਸੀਂ ਕੋਸ਼ਿਸ਼ ਕੀਤੀ ਸਰ ਅ, ਕੈਮਰੇ ਖੁੱਲ ਫੁੱਲ?
ਹੂੰ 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 ਹੋਰ ਵੀ ਦੇਖਾਂਗੇ, ਹੋਰ ਵੀ ਦੇਖਾਂਗੇ, ਹੋਰ ਵੀ ਦੇਖਾਂਗੇ।
ਅੱਛਾ, ਤੇ ਕਾਰਵਾਈ ਤੁਹਾਡੇ ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ।
ਆ ਜਾਓ ਵੀ, ਆ ਜਾਓ।
ਜੀ ਜੀ, ਧੰਨਵਾਦ।